Welcome ਦੋਸਤੋ, ਤੁਹਾਡੇ ਆਪਣੇ YouTube channel Math with Tricks ਤੇ। ਤੇ ਦੋਸਤੋ, ਅੱਜ ਜਿਹੜਾ ਪੰਜਾਬ ਦੇ ਵਿੱਚ ਚੋਣ ਜ਼ਾਬਤਾ ਲੱਗਣ ਜਾ ਰਿਹਾ ਹੈ ਤੇ ਚੋਣਾਂ ਦਾ ਐਲਾਨ ਹੋਣ ਜਾ ਰਿਹਾ ਹੈ। ਚੋਣਾਂ ਦੀਆਂ ਜਿਹੜੀਆਂ ਡੇਟਾਂ ਦੱਸ ਦਿੱਤੀਆਂ ਜਾਣਗੀਆਂ। ਹੁਣ ਸ਼ਾਮ ਨੂੰ 3 ਵਜੇ ਦਾ ਸਮਾਂ ਜਿਹੜਾ ਮੀਟਿੰਗ ਦਾ ਹੈਗਾ ਤੇ ਹੋਰ ਘੰਟੇ ਡੇਢ ਤੱਕ ਜਿਹੜੀ ਆਪਾਂ ਨੂੰ ਚੋਣਾਂ ਦੀ ਮਿਤੀ ਦੇਖਣ ਨੂੰ ਮਿਲ ਜੇਗੀ। ਤੇ ਮੇਨ ਮੁੱਦਾ ਇਹ ਹੈਗਾ ਵੀ ਚੋਣ ਜ਼ਾਬਤਾ ਲੱਗਣ ਤੋਂ ਬਾਅਦ ਜਿਹੜੀਆਂ ਹੁਣ ਭਰਤੀਆਂ ਚੱਲ ਰਹੀਆਂ, ਕੋਈ ਵੀ ਭਰਤੀ ਚੱਲ ਰਹੀ ਹੈ, ETT 2364 ਹੈ, ETT 5994 ਹੈ ਜਾਂ ਬਦਲੀਆਂ ਦਾ ਪ੍ਰੋਸੈਸ ਹੈ ਜਾਂ ਕੁਝ ਵੀ ਹੈ, ਉਸ ਤੇ ਕੋਈ ਅਸਰ ਹੋਊਗਾ ਜਾਂ ਨਹੀਂ ਹੋਊਗਾ ਜਾਂ ਕਿਹੜੀਆਂ ਚੋਣਾਂ ਦੀ ਗੱਲ ਹੋ ਰਹੀ ਹੈ, ਇਹਦੇ ਬਾਰੇ ਆਪਾਂ ਪੂਰੀ ਡਿਟੇਲ ਗੱਲਬਾਤ ਤੁਹਾਡੇ ਸਾਹਮਣੇ ਇਸ ਵੀਡੀਓ 'ਚ ਕਰਾਂਗੇ। ਵੀਡੀਓ ਨੂੰ ਧਿਆਨ ਨਾਲ ਸੁਣਿਓ, ਸਾਰੀ ਸਮਝ ਆ ਜੂਗੀ। ਅੱਗੇ ਵੀ ਜਿਹੜੀ ਆਪਾਂ ਭਰਤੀਆਂ ਸੰਬੰਧੀ ਅਪਡੇਟ ਦਿੰਦੇ ਰਹਿੰਦੇ ਆ ਤੇ ਉਹ ਆਪਣੇ ਚੈਨਲ ਤੇ ਅਪਡੇਟ ਹੈ। 5994 ਸੰਬੰਧੀ ਰਿਜ਼ਲਟ ਆਇਆ, ਕੈਟੇਗਰੀ ਇਸ਼ੂ ਹੈ, 2364 ਸੰਬੰਧੀ ਕੱਟ ਆਫ ਹੈ, ਸਾਰੀਆਂ ਵੀਡੀਓ ਚੈਨਲ ਤੇ ਅਪਲੋਡ ਹੈ। ਤੁਸੀਂ ਚੈਨਲ ਤੇ ਵਿਜ਼ਿਟ ਕਰੋਗੇ ਤਾਂ ਸਾਰਾ ਕੁਝ ਤੁਹਾਨੂੰ ਮਿਲ ਜਾਏਗਾ। ਹੁਣ ਆਪਾਂ ਚੱਲਦੇ ਹਾਂ ਚੋਣ ਜ਼ਾਬਤੇ ਸੰਬੰਧੀ। ਇਹ ਦੇਖੋ, ਜਿਹੜਾ ਲੈਟਰ ਜਾਰੀ ਹੋਇਆ ਵਾ, ਇਹਦੇ ਦੇਖੋ, Election Commission of India media invitation ਜਿਹੜਾ ਦਿੱਤਾ ਗਿਆ ਸੀਗਾ। ਇਵੈਂਟ ਕੀ ਹੈ? Press conference by Election Commission of India to announce the schedule for general election to Legislative Assembly. Press conference date time ਜਿਹੜੀ 16 ਅਗਸਤ 2024 3 PM ਜਿਹੜੀ ਹੋਏਗੀ, ਜਿਹੜਾ ਵਿਗਿਆਨ ਭਵਨ ਨਿਊ ਦਿੱਲੀ ਦੇ ਵਿੱਚ ਜਿਹੜੀ ਹੈ ਮੀਟਿੰਗ ਹੈ ਤੇ 2:45 ਤੇ ਜਿਹੜਾ ਸੱਦਾ ਦਿੱਤਾ ਗਿਆ। ਤੇ ਇਹਦੇ ਵਿੱਚ ਜਿਹੜੀਆਂ ਪੰਜਾਬ ਦੇ ਵਿੱਚ 4 ਸੀਟਾਂ ਤੇ ਦੇਖੋ ਚੋਣਾਂ ਹੈਗੀਆਂ ਕਿਹੜੀਆਂ, ਜਿਹੜੀਆਂ ਪੰਜਾਬ ਦੇ ਵਿੱਚ ਜੋ ਵੀ ਹੁਣ ਆਪਾਂ ਨੂੰ ਪਤਾ ਹੈ ਐਮਐਲਏ ਦੀਆਂ, ਸੌਰੀ, ਐਮਪੀ ਦੇ ਇਲੈਕਸ਼ਨ ਹੋਏ ਸੀ, ਮੈਂਬਰ ਆਫ ਪਾਰਲੀਮੈਂਟ ਦੇ, ਉਹ ਸਰਕਾਰ ਬਣ ਚੁੱਕੀ ਹੈ। ਜੋ ਮੌਜੂਦਾ ਸੀਗੇ ਪੰਜਾਬ ਦੇ ਵਿੱਚ ਐਮਐਲਏ, ਉਹਨਾਂ ਨੇ ਵੀ ਇਲੈਕਸ਼ਨ ਲੜਿਆ। ਇਲੈਕਸ਼ਨ ਲੜਨ ਤੋਂ ਬਾਅਦ ਉਹ ਐਮਪੀ ਬਣ ਗਏ ਤੇ ਐਮਪੀ ਬਣ ਗਏ ਤਾਂ ਹੁਣ ਉਹਨਾਂ ਦੀ ਐਮਐਲਏ ਦੀ ਸੀਟ ਖਾਲੀ ਹੋ ਗਈ ਤੇ ਉਹ ਐਮਐਲਏ ਦੀਆਂ ਸੀਟਾਂ ਦਾ ਜਿਹੜਾ ਇਲੈਕਸ਼ਨ ਹੋਣ ਜਾ ਰਿਹਾ। ਤੇ ਪੰਜਾਬ ਦੇ ਵਿੱਚ ਟੋਟਲ 4 ਸੀਟਾਂ ਨੇ। ਜਿਵੇਂ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਦਾ ਹੋ ਸਕਦੇ ਨੇ ਐਲਾਨ, ਵਿਧਾਨ ਸਭਾ ਦੀਆਂ 4 ਸੀਟਾਂ ਤੇ ਹੋਣੀ ਹੈ ਜਿਮਨੀ ਚੋਣ। ਦੁਪਹਿਰੇ 3 ਵਜੇ ਚੋਣ ਕਮਿਸ਼ਨ ਦੀ ਪ੍ਰੈਸ ਕਾਨਫਰੰਸ। ਮਹਾਰਾਸ਼ਟਰ, ਜੰਮੂ, ਹਰਿਆਣਾ, ਝਾਰਖੰਡ ਵੀ ਹੋਣੀਆਂ ਨੇ ਵਿਧਾਨ ਸਭਾ ਚੋਣਾਂ। ਇਹ ਸਾਰੇ ਰਾਜਾਂ ਦੇ ਵਿੱਚ ਜਿਹੜੀਆਂ ਇਕੱਠੀਆਂ ਚੋਣਾਂ ਹੋਣਗੀਆਂ, ਜੋ ਵੀ ਆਪਾਂ ਜਿਹਨੂੰ ਜਿਮਨੀ ਚੋਣਾਂ ਕਹਿੰਦੇ ਆ, ਪੰਜਾਬ, ਮਹਾਰਾਸ਼ਟਰ, ਜੰਮੂ, ਹਰਿਆਣਾ, ਝਾਰਖੰਡ ਤੇ ਜਿਹੜਾ ਪੰਜਾਬ ਦੇ ਵਿੱਚ। ਤੇ ਇਹ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਐਲਾਨ ਕੀਤਾ ਗਿਆ। ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਕਰਕੇ ਕੋਈ ਅਸਰ ਹੋਏਗਾ ਭਰਤੀਆਂ ਤੇ ਕਿ ਨਹੀਂ ਹੋਏਗਾ। ਦੇਖੋ, ਜਿਹੜਾ ਚੋਣ ਜ਼ਾਬਤਾ ਲੱਗਦਾ ਉਹ ਸਿਰਫ ਉਸ ਅਸੈਂਬਲੀ ਵਿੱਚ ਲੱਗਦਾ ਹੈ ਜਿੱਥੇ ਚੋਣਾਂ ਹੋਣੀਆਂ ਨੇ। ਹੁਣ ਪੰਜਾਬ ਦੇ ਜੋ 4 ਹਲਕੇ ਹੋਣਗੇ ਐਮਐਲਏ ਦੇ, ਇੱਕ ਤਾਂ ਜਿੱਥੋਂ ਮੀਤ ਹੇਅਰ ਜੀ ਲੜੇ ਸੀਗੇ ਤੇ ਉਹ ਸੰਗਰੂਰ ਵਾਲਾ ਏਰੀਆ, ਇਸ ਤਰ੍ਹਾਂ ਬਾਕੀ ਜਿਹੜੇ 3 ਹਲਕੇ ਹੋਰ ਹੈਗੇ ਆ ਉਹ ਵੀ ਜਿਹੜੇ ਸ਼ੋਅ ਕਰ ਦਿੱਤੇ ਜਾਣਗੇ ਤੇ ਉੱਥੇ ਚੋਣ ਜ਼ਾਬਤਾ ਜਿਹੜਾ ਕੰਮ ਕਰਦਾ। ਮਤਲਬ ਚੋਣ ਜ਼ਾਬਤਾ ਜੋ ਨਿੱਜੀ ਕਾਰਵਾਈਆਂ ਜੋ ਲੋਕਲ ਐਮਐਲਏ ਕਰਦੇ ਆ, ਉਹ ਨਹੀਂ ਕਰ ਪਾਣਗੇ। ਬਾਕੀ ਜੋ ਸਰਕਾਰ ਹੈਗੀ ਹੈ, ਉਹਨਾਂ ਦਾ ਵਰਕ ਜੋ ਹੈ ਕੰਟੀਨਿਊ ਚੱਲੇਗਾ। ਜੋ ਪੰਜਾਬ ਸਰਕਾਰ ਹੈ, ਪੰਜਾਬ ਦੇ ਪੂਰੇ ਪੰਜਾਬ ਦਾ ਮੁੱਦਾ ਹੈ, ਉਸ ਤੇ ਕੰਮ ਹੁੰਦੇ ਰਹਿਣਗੇ, ਉਸ ਦੇ ਵਿੱਚ ਕੋਈ ਰੁਕਾਵਟ ਨਹੀਂ ਕਿ ਸਿਰਫ 117 ਹਲਕਿਆਂ ਦੇ ਵਿੱਚੋਂ 4 ਹਲਕਿਆਂ ਨੂੰ ਲੈ ਕੇ ਪੂਰੇ ਪੰਜਾਬ ਦੇ ਕੰਮ ਨੂੰ ਨਹੀਂ ਰੋਕਿਆ ਜਾ ਸਕਦਾ। ਤੇ ਇੱਥੇ ਜਿਹੜੇ 4 ਹਲਕਿਆਂ ਦੇ ਵਿੱਚ ਚੋਣਾਂ ਹੋਣਗੀਆਂ, ਇਹਨਾਂ ਦੇ ਜਿਹੜੇ ਅੱਜ ਡੇਟਾ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੀਆਂ ਤੇ ਭਰਤੀਆਂ ਜੋ ਚੱਲ ਰਹੀਆਂ ਨੇ, ਉਹਨਾਂ ਦਾ ਪ੍ਰੋਸੈਸ ਉਦਾਂ ਹੀ ਚੱਲੇਗਾ। ਬਿਲਕੁਲ ਘਬਰਾਉਣ ਦੀ ਲੋੜ ਨਹੀਂ। 23 64 ਦੀਆਂ ਲਿਸਟਾਂ ਵੀ ਆਉਣਗੀਆਂ, 5994 ਦਾ ਪ੍ਰੋਸੈਸ ਵੀ ਚੱਲੇਗਾ। ਜੋ ਵੀ ਭਰਤੀਆਂ ਚੱਲ ਰਹੀਆਂ ਨੇ, ਉਹ ਉਦਾਂ ਹੀ ਚੱਲਦੀਆਂ ਰਹਿਣਗੀਆਂ, ਉਹਨਾਂ ਤੇ ਕੋਈ ਵੀ ਇਸ ਚੀਜ਼ ਦਾ ਇਫੈਕਟ ਨਹੀਂ ਪਏਗਾ। ਹਾਂ, ਇੱਕ ਜ਼ਰੂਰ ਮੈਂ ਗੱਲ ਕਹੂੰਗਾ ਵੀ ਸਾਰੇ ਸਾਥੀ ਜਿਹੜਾ ਆਪਣਾ ਕੰਮ ਜਲਦੀ ਤੋਂ ਜਲਦੀ ਨਿਬੇੜਨ ਦੀ ਕੋਸ਼ਿਸ਼ ਕਰਨ ਤਾਂ ਵਧੀਆ ਹੈ, ਕਿਉਂਕਿ ਅੱਗੇ ਸਤੰਬਰ ਤੋਂ ਬਾਅਦ ਅਕਤੂਬਰ ਦੇ ਵਿੱਚ ਜੋ ਚੋਣ ਜ਼ਾਬਤਾ ਲੱਗਣ ਜਾਏਗਾ ਪੰਚਾਇਤੀ ਚੋਣਾਂ ਨੂੰ, ਉਹ ਪੂਰੇ ਪੰਜਾਬ ਦੇ ਵਿੱਚ ਲੱਗੇਗਾ। ਉਸ ਟਾਈਮ ਹੋ ਸਕਦਾ ਹੈ ਕੁਝ ਕੰਮਾਂ ਤੇ ਜਿਹੜੀ ਰੁਕਾਵਟ ਹੋ ਸਕਦੀ ਹੈ, ਕਿਉਂਕਿ ਸਟਾਫ ਵੀ ਡਿਊਟੀਆਂ ਜ਼ਿਆਦਾ ਲੱਗ ਜਾਂਦੀਆਂ ਨੇ ਤੇ ਵੈਸੇ ਵੀ ਜਿਹੜੀ ਇਲੈਕਸ਼ਨ ਕਮਿਸ਼ਨ ਦੇ ਤਰਫੋਂ ਵੀ ਜਿਹੜੀ ਚੋਣ ਜ਼ਾਬਤਾ ਹੋ ਸਕਦਾ, ਤਾਂ ਉਸ ਟਾਈਮ ਜਿਹੜਾ ਅਸਰ ਦੇਖਣ ਨੂੰ ਮਿਲੇਗਾ, ਪਰ ਇਹ ਜਿਮਨੀ ਚੋਣਾਂ ਦਾ ਕੋਈ ਅਸਰ ਦੇਖਣ ਨੂੰ ਨਹੀਂ ਮਿਲੇਗਾ ਚੱਲ ਰਹੀਆਂ ਭਰਤੀਆਂ ਤੇ। ਇਸ ਲਈ ਇਸ ਗੱਲ ਤੋਂ ਬਿਲਕੁਲ ਨਿਸ਼ਚਿੰਤ ਰਹਿਣਾ ਹੈ। ਬਾਕੀ ਜਿਹੜੀਆਂ ਇਸ ਚੋਣਾਂ ਦੇ ਵਿੱਚ ਪ੍ਰਚਾਰ ਹੋਏਗਾ ਜਾਂ ਚੋਣਾਂ ਦੇ ਵਿੱਚ ਜੋ ਵੀ ਜਿੱਥੇ ਵੀ ਚੱਲੇਗਾ, ਉੱਥੇ ਤੁਸੀਂ ਆਪਣੀਆਂ ਮੰਗਾਂ ਰੱਖ ਕੇ ਤੇ ਉਸ ਹਿਸਾਬ ਨਾਲ ਜੋ ਵੀ ਉੱਥੋਂ ਮਤਲਬ ਕੈਂਡੀਡੇਟ ਅਸੈਂਬਲੀ ਲਈ ਅੱਗੇ ਆਏਗਾ, ਉਹਨਾਂ ਕੈਂਡੀਡੇਟ ਤੁਸੀਂ ਤੱਕ ਆਪਣੀਆਂ ਮੰਗਾਂ ਰੱਖ ਸਕਦੇ ਹੋ, ਉਹ ਤੁਹਾਡੀਆਂ ਮੰਗਾਂ ਅੱਗੇ ਗਵਰਨਮੈਂਟ ਤੱਕ ਪਹੁੰਚਾਏਗਾ। ਉਸ ਤਰ੍ਹਾਂ ਜਿਹੜਾ ਤੁਹਾਡੇ ਹੱਲ ਹੋ ਸਕਦੇ ਆ। ਇਸ ਕਰਕੇ ਜਿਹੜੀਆਂ ਵੀ ਇਹਨਾਂ ਚੀਜ਼ਾਂ ਤੇ ਧਿਆਨ ਦੇ ਕੇ ਤੇ ਬਿਲਕੁਲ ਵੀ ਘਬਰਾਉਣਾ ਨਹੀਂ ਵੀ ਚੋਣ ਜ਼ਾਬਤਾ ਲੱਗੇਗਾ ਤੇ ਕੋਈ ਅਸਰ ਹੋਏਗਾ। ਧੰਨਵਾਦ, ਇੰਨੀ ਜਾਣਕਾਰੀ ਸਾਰੇ ਤੱਕ ਜ਼ਰੂਰ ਸ਼ੇਅਰ ਕਰਿਓ। ਅੱਗੇ ਵੀ ਜਾਣਕਾਰੀ ਲੈ ਕੇ ਆਉਂਦੇ ਰਹਾਂਗੇ ਤੁਹਾਡੇ ਤੱਕ। ਧੰਨਵਾਦ।